ਠੀਕ ਹੈ ਜੀ, ਉਹ ਤੁਹਾਡਾ ਫਟਾਫਟ ਫਟਾਫਟ, ਠੀਕ ਹੈ, ਕਰਵਾ ਕੇ ਮੈਂ 2 ਘੰਟੇ ਬਾਅਦ ਆਵਾਂਗਾ। ਮੈਨੂੰ ਬਿਲਕੁਲ ਤੁਹਾਨੂੰ ਅਸੀਂ ਨਾ ਆਪ ਚੈੱਕ ਕਰਵਾ ਕੇ, ਜਿੱਥੇ ਜਿੱਥੇ ਥਾਂ ਹੈਗੀ, ਤੁਹਾਨੂੰ ਅਸੀਂ ਆਪ ਉੱਥੇ ਕਰਵਾ ਦਾਂਗੇ। ਮੈਨੂੰ ਇੱਕ ਵਾਰੀ ਚੈੱਕ ਕਰਵਾ ਲੈਣ ਦਿਓ, ਕਿਉਂਕਿ ਮੈਨੂੰ ਹੁਣੇ ਦੱਸਿਆ ਕਿ ਵੀ ਇੱਥੇ ਤੁਹਾਨੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਨਜ਼ੂਰੀ ਕਰ ਦਿਓ ਤਾਂ ਵਧੀਆ।
ਰਿਹਾ ਉਹ ਕਿੱਥੇ?
ਹੋਰ ਅੱਗੇ ਵੀ। ਚਲੋ, ਆਪਾਂ ਇੱਥੇ ਵੇਟ ਨਾ ਪਾਈਏ ਹੋਰ ਜ਼ਿਆਦਾ।
ਉਹ ਸਰ ਨੂੰ ਮਾੜਾ ਜਿਹਾ।
ਸਰ, 23 ਵਾਲਾ ਵੀ ਅੱਗੇ ਹੈਗਾ।
ਨਹੀਂ, ਮਨੂੰ ਬਸੀ ਇੱਧਰ ਕੋਲ ਤੋਂ
ਕਰ ਮਾਚੀ ਜੀ।
ਮੀਨਾ ਗੱਲ ਕਰੀ, ਮੀਨਾ ਗੱਲ ਕਰ ਲੈ।